ਸਾਹਬ ਆਹ ਕੋ ਜੀ ਕਿ ਭਤੇ ਮੇਰੀ ਐਂ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤੇ ਨਹੀਂ ਮੈਂ ਕਰਨੀ ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ ਕਿਉਂਕਿ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ ਬੋਤਵਾਰ ਉਹਨਾਂ ਦੀ ਸਿੰਘਣੀ ਮੁਲਾਕਾਤ ਕਰਨ ਗਈ ਸੀ ਤਦ ਉਹਨੂੰ ਖੂਨ ਦੀ ਉਲਟੀ ਆਈ ਅਗਲੇ ਦਿਨ ਵੀ ਆਈ ਹੁਣ ਕੱਲ ਉਹਨਾਂ ਨੂੰ ਤਿੰਨ ਚਾਰ ਹੀ ਮਿਲੇ ਕਿਤੇ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਬਈ ਹਾਲਤ ਕੀ ਸਾਨੂੰ ਪਤਾ ਨਹੀਂ ਲੱਗ ਰਿਹਾ ਪਏ ਅੰਦਰ ਇਹਨਾਂ ਦੀ ਹਾਲਤ ਕੀ ਆ ਤੇ ਮੇਰੀ ਇਹਨਾਂ ਤਾਰਨਾ ਵੇ ਬਤੁਰੰਤ ਫੋਨ ਕੀਤਾ ਜਾਏ ਫੋਨ ਚਾਲੂ ਨਹੀਂ ਤਾਂ ਅਸੀਂ ਡੀਸੀ ਦਾ ਹੁਣ ਦਫਤਰ ਦਾ ਕਰਾਓ ਕਰਨਾ ਇਹਨੂੰ ਨਕਲ ਨਹੀਂ ਨੇ ਅੰਦਰ ਬਾਈ ਬਾਈ ਹਨ ਮਰਨਾ ਵੀ ਪੈ ਜਾਏ 17 ਤਰੀਕ ਦੀ ਕੀ ਅਪੀਲ ਕਰ 17 ਤਰੀਕ ਦੇ ਤੱਕ ਸਗਲੋਂ ਅਪੀਲ ਹੈ ਸਾਰੀ ਸੰਗਤ ਨੂੰ ਸਾਰੀ ਜਨ ਸਿੱਖ ਜਥੇਬੰਦੀਆਂ ਨੂੰ ਵੀ ਵੱਧ ਚੜ ਕੇ ਇੱਥੇ ਜਿਹੜਾ ਕੱਟ ਨੂੰ ਮਤਲਬ ਦੇਣ ਪ੍ਰ ਤੇ ਬਾਕੀ ਜੇ ਨਹੀਂ ਕੋਈ ਇੱਕ ਦੋਨੇ ਨੇ ਚ ਹੱਲ ਹੁੰਦਾ ਫੋਨ ਨਹੀਂ ਚੱਲ ਕਰੋਂਦੇ ਦਫਤਰ ਤੱਕ 라ਉ ਕਰਨਾ ਹੈ ਡੀਸੀ ਨਿਕਲ ਕੇ ਬਖਾਇਆ ਹਨ ਬਾਅਦ ਕਿਦਾਂ ਨਿਕਲਦਾ ਚਾਹੇ ਗ੍ਰਿਫਤਾਰੀਆਂ ਦਵਾਂਗੇ ਜੇਲਾ ਭਰਾਂਗੇ ਹੁਣ ਵੀ ਲੈ ਜੋ ਇੱਕ ਵਾਰੀ ਭਰੋ ਜੇਲਾ ਜਿੰਨੀ ਤੋ ਹੀ ਭਰਨੀ ਭੈਣ ਜੀ ਹੁਣੇ ਮਿਲ ਕੇ ਆਏ ਆ ਮੇਰੇ ਮਰਤਲ ਸਿੰਘ ਦੇ ਵਾਈਫ ਉਹਨੇ ਕੀ ਸਿਆਦ ਧਟਾ ਕੇ ਉਹਦੋਂ ਆ ਰੋ ਮਿਲ ਕੇ ਆਏ ਉਹਨੇ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਹੈ ਦੋਨਾਂ ਟ੍ਰੀਟਮੈਂਟ ਲੈਣ ਤੋਂ ਵੀ ਮਨਾ ਕਰ ਦਿੱਤਾ ਵੀ ਮੈਂ ਇਹਨਾਂ ਨਹੀਂ ਨਹੀਂ ਲੈਣੀ ਤੇ ਅਗਲੇ ਦਿਨ ਤੁਹਾਡਾ ਕੋਈ ਕਨੈਕਟ ਨਹੀਂ ਹੋ ਰਿਹਾ ਉਹਨਾਂ ਨੂੰ ਨਾ ਤੁਹਾਨੂੰ ਸਾਨੂੰ ਤਾਂ ਪਤਾ ਨਹੀਂ ਕਿ ਉਹ ਕਿਹੜੇ ਹਾਲਤ ਚ ਹੈ ਕੀ ਕਰਨਾ ਚਾਹੁੰਦੇ ਆ ਸਿੰਘਾਂ ਨੂੰ ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਨਹੀਂ ਲੱਗੇ ਵੀ ਇਹਨਾਂ ਦੀ ਹਾਲਤ ਕੀ ਆ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਮੇਰੀ ਐਨ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤਾਂ ਨਹੀਂ ਮੈਂ ਕਰਨੀ ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ ਕਿਉਂਕਿ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ ਬੋਧਵਰ ਉਹਨਾਂ ਨੇ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੋਂ ਉਹਨੂੰ ਖੂਨ ਦੀ ਉਲਟੀ ਆਈ ਅਗਲੇ ਦਿਨ ਵੀ ਆਈ ਹੁਣ ਕੱਲ ਉਹਨਾਂ ਨੂੰ ਤਿੰਨ ਚਾਰ ਹੀ ਮਿਲਵ ਕਿਤੇ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਬਿਹਾਲਤ ਕੀ ਸਾਨੂੰ ਪਤਾ ਨਹੀਂ ਲੱਗ ਰਿਹਾ ਪਏ ਅੰਦਰ ਇਹਨਾਂ ਦੀ ਹਾਲਤ ਕੀ ਆ ਤੇ ਮੇਰੀ ਇਹਨਾਂ ਤਾਰਨਾਵੇਂ ਬਦਰੰਤ ਫੋਨ ਕੀਤਾ ਜਾਏ ਫੋਨ ਚਾਲੂ ਨਹੀਂ ਤੇ ਅਸੀਂ ਡੀਸੀ ਦਾ ਹੁਣ ਦਫਤਰ ਦਾ ਕਰਾਓ ਕਰਨਾ ਇਹਨੂੰ ਨਕਲ ਲੈਣੇ ਅੰਦਰ ਬਾਈ ਬਾਈ ਹਨ ਮਦਨਾ ਵੀ ਭੇਜੇ 17 ਤਰੀਕ ਦੀ ਕੀ ਪੀਲ 17 ਤਰੀਕ ਦੀ ਤੱਕ ਸਗਲੋਂ ਅਪੀਲ ਹੈ ਸਾਰੀ ਸੰਗਤ ਨੂੰ ਸਾਰੀ ਜਨ ਸਿੱਖ ਜਥੇਬੰਦੀਆਂ ਨੇ ਵੀ ਵੱਧ ਚੜ ਕੇ ਇੱਥੇ ਜਿਹੜਾ ਕੱਟ ਨੂੰ ਮਤਲਬ ਦੇਣ ਪ੍ਰਮੋਟ ਕਰਨ ਵੱ ਤੇ ਬਾਕੀ ਜੇ ਨਹੀਂ ਕੋਈ ਇੱਕ ਦੋਨੇ ਚ ਹੱਲ ਹੁੰਦਾ ਫੋਨ ਨਹੀਂ ਚੱਲ ਕਰਉਂਦੇ ਦਫਤਰ ਦਾ ਕਰਾਉ ਕਰਨਾ ਹੈ ਡੀਸੀ ਨਿਕਲ ਕੇ ਬਖਾਇਆ ਹਨ ਬਾਹਰ ਕੇ ਦਾ ਨਿਕਲਦਾ ਚਾਹੇ ਗ੍ਰਿਫਤਾਰੀਆਂ ਦਵਾਂਗੇ ਜੇਲਾ ਭਰਾਂਗੇ ਹੁਣ ਵੀ ਲੈ ਜੋ ਇੱਕ ਵਾਰੀ ਭਰੋ ਜੇਲਾ ਜਿੰਨੀ ਆ ਤੁਸੀਂ ਭਰਨੀ ਭੈਣ ਜੀ ਉਹਨੇ ਮਿਲ ਕੇ ਆਏ ਆ ਆਪਣੇ ਮਰਤਲ ਸਿੰਘ ਨੇ ਵਾਈਫ ਉਹਨੇ ਕੀ ਸਨਿਆਦ ਦਿੱਤਾ ਆ ਕੇ ਬੁੱਧਵਾਰ ਨੂੰ ਮਿਲ ਕੇ ਆਏ ਉਹਨੇ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਆ ਉਹਨਾਂ ਨੇ ਟ੍ਰੀਟਮੈਂਟ ਲੈਣ ਤੋਂ ਵੀ ਮਨਾ ਕਰ ਦਿੱਤਾ ਵੀ ਮੈਂ ਇਹਨਾਂ ਦੀ ਨਹੀਂ ਲੈਣੀ ਤੇ ਅਗਲੇ ਦਿਨ ਤੁਹਾਡਾ ਕੋਈ ਕਨੈਕਟ ਨਹੀਂ ਹੋ ਰਿਹਾ ਉਹਨਾਂ ਨਾਲ ਨਾ ਈਮੇਲ ਦਾ ਤੋਂ ਹੁਣ ਸਾਨੂੰ ਤਾਂ ਪਤਾ ਨਹੀਂ ਕਿ ਉਹ ਕਿਹੜੇ ਹਾਲਤ ਚਾਏ ਕੀ ਕਰਨਾ ਚਾਹੁੰਦੇ ਆ ਸਿੰਘਾਂ ਨੂੰ ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗੇ ਇਹਨਾਂ ਦੀ ਹਾਲਤ ਕੀ ਆ ਸਾਹਿਬ ਆਹ ਕੋ ਜੀ ਕੀ ਫਤਿਹ ਬੇਰੀਅਨ ਡੀਸੀ ਨੂੰ ਤੇ ਐਸਐਸਪੀ ਸਤਿੰਦਰ ਸਿੰਘ ਨੂੰ ਵੀ ਮੇਰੀ ਅਪੀਲ ਤਾਂ ਨਹੀਂ ਮੈਂ ਕਰਨੀ ਮੇਰੀ ਤਾੜਨਾ ਵਾ ਕਿ ਤੁਰੰਤ ਫੋਨ ਚਾਲੂ ਕੀਤਾ ਜਾਏ ਕਿਉਂਕਿ 10 ਦਿਨ ਤੋਂ ਇਹਨਾਂ ਨੇ ਫੋਨ ਬੰਦ ਕੀਤੇ ਆ ਤੇ ਜਿਹੜੀ ਭਾਈ ਸਾਹਿਬ ਦੀ ਹਾਲਤ ਬਹੁਤ ਗੰਭੀਰ ਆ ਬੋਧਵਾਰ ਉਹਨਾਂ ਨੇ ਸਿੰਘਣੀ ਮੁਲਾਕਾਤ ਕਰਨ ਗਈ ਸੀ ਤੋਂ ਉਹਨੂੰ ਖੂਨ ਦੀ ਉਲਟੀ ਆਈ ਅਗਲੇ ਦਿਨ ਵੀ ਆਈ ਹੁਣ ਕੱਲ ਉਹਨਾਂ ਨੂੰ ਤਿੰਨ ਚਾਰ ਹੀ ਮਿਲ ਲ ਕਿਤੇ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਭੀ ਹਾਲਤ ਕੀ ਸਾਨੂੰ ਪਤਾ ਨਹੀਂ ਲੱਗ ਰਿਹਾ ਭੀ ਅੰਦਰ ਇਹਨਾਂ ਦੀ ਹਾਲਤ ਕੀ ਆ ਤੇ ਮੇਰੀ ਇਹਨਾਂ ਤਾਰਨਾ ਵੇ ਭੀ ਤੁਰੰਤ ਫੋਨ ਕੀਤਾ ਜਾਏ ਫੋਨ ਚਾਲੂ ਇਹ ਤੇ ਡੀਸੀ ਦਾ ਹੁਣ ਦਫਤਰ ਦਾ ਕਰਾਓ ਕਰਨਾ ਇਹਨੂੰ ਨਕਲ ਨਹੀਂ ਨੇ ਅੰਦਰ ਬਾਈ ਬਾਈ ਹਨ ਮਰਨਾ ਵੀ ਪੈ ਜਾ 17 ਤਰੀਕ ਦੀ ਕੀ ਅਪੀਲ 17 ਤਰੀਕ ਦੀ ਤੱਕ ਅਕਸਰ ਨੂੰ ਅਪੀਲ ਸਾਰੀ ਸੰਗਤ ਨੂੰ ਸਾਰੀ ਜਨ ਸਖ ਜਥੇ ਬੰਦਿਆਂ ਨੂੰ ਵੀ ਵੱਧ ਚੜ ਕੇ ਇੱਥੇ ਜਿਹੜਾ ਕੱਟ ਨੂੰ ਮਤਲਬ ਦੇਣ ਪ੍ਰਮੋਟ ਕਰਨ ਨੂੰ ਤੇ ਬਾਕੀ ਜੇ ਨਹੀਂ ਕੋਈ ਇੱਕ ਦੋਨੇ ਨੇ ਚ ਹੱਲ ਹੁੰਦਾ ਫੋਨ ਨਹੀਂ ਚੱਲ ਕਰੋਂਦੇ ਦਫਤਰ ਤੱਕ 라ਉ ਕਰਨਾ ਹੈ ਡੀਸੀ ਨਿਕਲ ਕੇ ਬਖਾਇਆ ਹਨ ਬਾਅਦ ਕਿਦਾਂ ਨਿਕਲਦਾ ਚਾਹੇ ਗ੍ਰਿਫਤਾਰੀਆਂ ਦਵਾਂਗੇ ਜੇਲਾ ਭਰਾਂਗੇ ਹੁਣ ਵੀ ਲੈ ਜੋ ਇੱਕ ਵਾਰੀ ਭਰੋ ਜੇਲਾ ਜਨੀਆ ਤੁਸੀਂ ਭਰਨੀ ਭੈਣ ਜੀ ਹਣੀ ਮਿਲ ਕੇ ਆਏ ਆ ਆਪਣੇ ਮਨਪਾਲ ਸਿੰਘ ਦੇ ਵਾਈਫ ਉਹਨਾਂ ਨੇ ਕੀ ਸਨਿਆ ਦਿੱਤਾ ਕੇ ਬੋਦਵਾਰੋਂ ਮਿਲ ਕੇ ਆਏ ਉਹਨੇ ਉਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਸਾਹਮਣੇ ਉਹਨਾਂ ਨੂੰ ਖੂਨ ਦੀ ਉਲਟੀ ਆਈ ਹੈ ਉਹਨਾਂ ਟ੍ਰੀਟਮੈਂਟ ਲੈਣ ਤੋਂ ਵੀ ਮਨਾਂ ਕਰ ਦਿੱਤਾ ਵੀ ਮਹੀਨਾ ਨਹੀਂ ਨਹੀਂ ਲੈਣੀ ਤੇ ਅਗਲੇ ਦਿਨ ਤੁਹਾਡਾ ਕੋਈ ਕਨੈਕਟ ਨਹੀਂ ਹੋ ਰਿਹਾ ਉਹਨਾਂ ਨੂੰ ਨਾ ਈਮੇਲ ਦਾ ਜਵ ਤੋ ਹੁਣ ਸਾਨੂੰ ਤਾਂ ਪਤਾ ਨਹੀਂ ਪਿਆ ਕਿ ਹਾਲਤ ਚਾਏ ਕੀ ਕਰਨਾ ਚਾਹੁੰਦੇ ਆ ਸਿੰਘਾਂ ਨੂੰ ਇਹਨਾਂ ਫੋਨ ਕਿਹੜੀ ਚਾਲ ਤੇ ਬੰਦ ਕਰਾਏ ਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗੇ ਵੀ ਇਹਨਾਂ ਦੀ ਹਾਲਤ ਕੀ ਆ